ਹਾਂਜੀ YouTube ਵਾਲਿਓ, ਕੀ ਹਾਲ ਨੇ ਤੁਹਾਡੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ ਤੇ ਬਾਬਾ ਨਾਨਕ ਸਾਹਿਬ ਨੂੰ ਚੜ੍ਹਦੀ ਕਲਾ 'ਚ ਰੱਖੇ। ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਇੱਕ ਨਵੇਂ ਵਲੌਗ 'ਚ। ਤੇ ਅੱਜ ਆਪਾਂ ਆਏ ਸੀ ਬਾਹਰ ਬੰਨੇ ਵੱਢਣ, ਖੇਤ ਝੋਨੇ ਦੀ ਸਾਈਡ ਤੇ ਬੰਨੇ ਆ ਕਾਫੀ ਹੋਏ ਪਏ ਨੇ ਤਾਲ, ਤੇ ਇਹਨੂੰ ਕਹਿੰਦੇ ਨੇ ਘਾਹ। ਇਹ ਆਪਣੀ ਛੱਤ ਉੱਡੀ ਵੀ ਕੋਠੀ ਦੀ। ਤੇ ਬਸ ਮੈਂ ਛੇ ਵਜੇ ਆਇਆ ਸੀ ਤੜਕੇ, ਕੰਮ ਚੱਲ ਰਿਹਾ ਵੱਟਾਂ ਵੱਢਣ ਦਾ। ਬੰਦੇ ਅੱਜ ਮਿਲੇ ਨਹੀਂ। ਹਾਲ ਵੇਖੋ ਕੀ ਹੋਇਆ ਪਿਆ ਸਾਡੀ ਕੋਠੀ ਦਾ, ਛੱਤ ਉੱਡੀ ਵੀ ਸਾਰੀ। ਪੱਲੀ ਲੈਣ ਆਇਆ ਸੀ ਮੈਂ, ਤੇ ਮੈਂ ਕਿਹਾ ਚੱਲ ਵੀ ਲੇਬਰ ਇੱਥੇ ਬਹੁਤ ਕਿੱਲਤ ਹੋਈ ਵੀ ਸਾਡੇ ਬਣੇ। ਜੇ ਕੋਈ ਆਉਂਦਾ ਵੀ ਏ ਤੇ ਉਹ ਵੀ ਘੱਟ ਤੋਂ ਘੱਟ ਸੱਤਰ ਰੁਪਏ ਘੰਟੇ ਦੇ ਹਿਸਾਬ ਨਾਲ ਮੰਗਦੇ ਨੇ। ਤੇ ਪੈਸਿਆਂ ਦਾ ਚਲੋ ਕੋਈ ਚੱਕਰ ਨਹੀਂ, ਬੰਦਾ ਦੇ ਦਿੰਦਾ, ਬਾਕੀ ਮਿਲਦੇ ਹੀ ਨਹੀਂ ਇੱਥੇ, ਲੇਬਰ ਦੀ ਬਹੁਤ ਕਮੀ, ਕਿਉਂ ਮੂੰਗੀ ਵਾਲਾ ਝੋਨਾ ਇਹ ਹੁਣ ਲੱਗਦਾ ਪਿਆ ਤੇ ਸਾਡਾ ਝੋਨਾ ਪਹਿਲਾਂ ਲੱਗਿਆ, ਉਹਦੇ 'ਚ ਤਾਲ ਕੱਢਣ ਵਾਲਾ ਹੋ ਗਿਆ। ਆਹ ਸਾਹਮਣੇ ਤੁਸੀਂ ਦੇਖ ਰਹੇ ਹੋਗੇ, ਉਹ ਨਹਿਰ ਤੋਂ ਲੈ ਕੇ ਤੇ ਇੱਧਰ ਤੱਕ ਸੜਕ ਤੱਕ। ਤੇ ਆਪਾਂ ਅੱਜ ਹੌਲੀ ਹੌਲੀ ਲੱਗੇ ਹੋਏ ਆਪ ਹੀ। ਇਹ ਖੜਾ ਆਪਣਾ ਜੱਕਾ। ਕੋਈ ਨਹੀਂ, ਹੌਲੀ ਹੌਲੀ ਬੰਦਾ ਕੰਮ ਵੈਸੇ ਤਾਂ ਕਰ ਲਵੇ ਤਾਂ ਨਿਬੇੜ ਹੀ ਲੈਂਦਾ। ਮੈਂ ਤਕਰੀਬਨ ਜੇ ਲੇਬਰ ਨਾ ਮਿਲੇ ਤਾਂ ਆਪ ਹੀ ਹੌਲੀ ਹੌਲੀ ਕਰਕੇ ਨਿਬੇੜ ਦਿੰਦਾ ਹੁੰਦਾ। ਕੋਈ ਖਾਸ ਔਖਾ ਕੰਮ ਨਹੀਂ ਹੁੰਦਾ, ਬੰਦਾ ਆਰਾਮ ਨਾਲ ਸਹਿਜ ਨਾਲ ਲੱਗਿਆ ਰਹੇ, ਦਿਲ ਨਾ ਛੱਡੇ। ਅੱਜ ਵੈਸੇ ਹੀ ਮੌਸਮ ਠੰਡਾ ਹੈ, ਦੋ ਚਾਰ ਦਿਨ ਪਹਿਲਾਂ ਤੱਕ ਗਰਮੀ ਬੜੀ ਜ਼ਿਆਦਾ ਸੀ ਤੇ ਅੱਜ ਮੌਸਮ ਵਧੀਆ ਹੈ। ਇਹ ਜਿਹੜੀ ਆਪਾਂ ਪਾਈਪ ਲਾਈਨ ਪਾਈ ਸੀ ਉਹਦੀਆਂ ਡਿੱਗੀਆਂ ਬਣਾਈਆਂ ਨੇ। ਇਹ ਉਹ ਉੱਥੇ ਇੱਕ ਸਾਹਮਣੇ ਡਿੱਗੀ ਹੈ। ਤੇ ਝੋਨੇ 'ਚ ਆਪਣੇ ਵੱਡੇ ਬੂਟੇ ਹੋ ਗਏ ਨੇ ਕਾਫੀ ਜ਼ਿਆਦਾ। ਬਾਕੀ ਦਵਾਈਆਂ ਪਾਈਆਂ ਨੇ, ਕਹਿੰਦੇ ਨੇ ਸੁੱਕ ਜਾਣਗੇ, ਹੁਣ ਵੇਖੋ ਕੀ ਬਣਦਾ। ਪੱਲੀ ਰੱਖਦੀ ਇੱਥੇ। ਤੇ ਬਾਕੀ ਮੈਂ ਚਾਰ ਚੁਫੇਰੇ ਸਾਰੀਆਂ ਵੱਟਾਂ ਵੱਢ ਆਇਆ, ਤਿੰਨ ਚਾਰ ਦਿਨਾਂ ਲੱਗਿਆ ਹੋਇਆ। ਤੇ ਹੁਣ ਵਿੱਚੋਂ ਗੰਦ ਪੱਟਣ ਵਾਲਾ ਰਹਿ ਗਿਆ, ਵਿੱਚ ਗੰਦ ਹੋਇਆ ਨਹੀਂ ਸਾਡੇ ਮਣੇ ਇਸ ਵਾਰੀ ਇੰਨਾ, ਦਵਾਈ ਪਾਤੀ ਸੀ ਆਪਾਂ ਪਹਿਲੀ।
ਇੱਥੇ ਤੱਕ ਵੱਢ ਦਿੱਤਾ। ਇਹ ਸਾਰੀ ਵੱਟ ਕਲੀਅਰ ਹੋਈ ਪਈ ਸਾਹਮਣੇ। ਆ ਇੰਨੀ ਕੁ ਰਹਿ ਗਈ ਉੱਥੇ ਤੱਕ। ਤੇ ਮੌਸਮ ਬੜਾ ਵਧੀਆ ਅੱਜ, ਤੜਕੇ ਹੀ ਆ ਗਿਆ ਸੀ ਮੈਂ ਸਾਢੇ ਪੰਜ ਪੌਣੇ ਛੇ ਵਜੇ, ਤੇ ਕੰਮ ਵਧੀਆ ਨਿਬੜੀ ਜਾਂਦਾ। ਅੱਜ ਤਾਂ ਪਸੀਨਾ ਵੀ ਨਹੀਂ ਆਇਆ, ਨਹੀਂ ਤਾਂ ਪਸੀਨਾ ਬਹੁਤ ਆ ਜਾਂਦਾ। ਝੋਨਾ ਚੈੱਕ ਕਰੋ ਆਪਣਾ, ਇਹਨਾਂ ਨੂੰ ਬੂਟਾ ਹੋ ਗਿਆ। ਇਸ ਤਰ੍ਹਾਂ ਦਾ ਬੂਟਾ ਮਾਰੀ ਖੜਾ ਝੋਨਾ ਆਪਣਾ। ਮੁੱਛਲ ਫਟਾਰਾ ਬਹੁਤ ਵਧੀਆ ਚੱਕੀ ਜਾਂਦਾ। ਜ਼ਿਮੀਂਦਾਰ ਦਾ ਕੰਮ ਹੀ ਹੁੰਦਾ ਬਸ, ਬੰਨਿਆਂ ਤੇ ਟੁਰਾ ਫਿਰੋ ਸਾਰਾ ਦਿਨ, ਤੇ ਤਾਂ ਹੀ ਕਿ ਮਿਹਨਤ ਪੱਲੇ ਪੈਂਦੀ ਹੈ, ਨਹੀਂ ਤਾਂ ਕੰਮ। ਆਹ ਵਾਰੀ ਮੈਂ ਮੂੰਗੀ ਤਾਂ ਨਹੀਂ ਬੀਜੀ ਵੀ ਇੱਥੇ ਕਿਰਾਇਆ ਲਵਾਉਣਾ ਸੀ। ਇੱਥੇ ਵਿੱਚੋਂ ਆਪਣਾ ਝੋਨਾ ਥੋੜ੍ਹਾ ਜਿਹਾ ਬਹਿ ਗਿਆ, ਆਹ ਸਾਹਮਣੇ ਦਿਸ ਰਿਹਾ ਹੋਣਾ। ਕਿਰਾਏ ਕਰਕੇ ਮਿੱਟੀ ਚੱਕੀ ਗਈ ਇੱਥੋਂ, ਤਾਂ ਬਹਿ ਗਿਆ। ਤੇ ਬਾਕੀ ਦਵਾਈਆਂ ਦਵਾਈਆਂ ਪਾਈਆਂ ਨੇ, ਹੁੰਦਾ ਜਾਂਦਾ ਸੈੱਟ ਹੌਲੀ ਹੌਲੀ। ਚਲੋ ਚੱਲਦੇ ਅੱਗੇ ਮਿਲਦੇ ਹਾਂ। ਲਓ ਜੀ, ਟਾਈਮ ਹੋ ਗਿਆ ਆਪਣੇ ਘਰੇ ਜਾਣ ਦਾ, ਤੇ ਫੋਨ ਆਇਆ ਘਰ ਤੋਂ, ਬੱਚਿਆਂ ਦਾ ਸਕੂਲ ਟਾਈਮ ਹੋ ਗਿਆ, ਤੇ ਹੁਣ ਆਪਾਂ ਚੱਲਦੇ ਹਾਂ ਘਰੇ। ਪਹਿਲਾਂ ਮੇਰਾ ਇਰਾਦਾ ਸੀ ਵੀ ਘਾਹ ਸਾਰਾ ਚੁੱਕ ਕੇ ਤੇ ਬਾਹਰ ਸੱਟ ਦਿਆਂਗੇ ਪੱਲੀ ਨਾਲ। ਬਾਕੀ ਹੁਣ ਸਕੂਲ ਟਾਈਮ ਹੋ ਗਿਆ ਬੱਚਿਆਂ ਦਾ, ਘਾਹ ਫਿਰ ਆ ਕੇ ਸੱਟਾਂਗੇ। ਬੱਚਿਆਂ ਨੂੰ ਸਕੂਲ ਛੱਡਦੇ ਹਾਂ, ਫਿਰ ਉਸ ਤੋਂ ਬਾਅਦ ਫਿਰ ਮਿਲਦੇ ਹਾਂ ਘਰ ਦੇ ਕੰਮ। ਬੱਚੇ ਰੈਡੀ ਹੋ ਗਏ? ਕਿਵੇਂ ਰੈਡੀ ਹੋ ਗਿਆ ਹੈਂ? ਚਲੀਏ ਹੁਣ, ਟਾਈਮ ਕਿੰਨਾ ਹੋ ਗਿਆ? ਇਹ ਜੁਗਾੜ ਆਪਣਾ ਵਧੀਆ ਲੱਗ ਗਿਆ ਨਾ। ਅਸੀਂ ਲਾਏ ਨੇ ਜੁਗਾੜ ਨਾਲ ਪਰਦਾ, ਇੱਥੇ ਲਾ ਤੇ ਮੈਗਨੇਟ। ਇਹ ਪਹਿਲਾਂ ਇਸ ਤਰ੍ਹਾਂ ਖੁੱਲ੍ਹਦੇ ਨੇ ਤੇ ਇਸ ਤਰ੍ਹਾਂ ਚਿਪਕ ਜਾਂਦੇ ਨੇ। ਠੀਕ ਹੈ, ਏਸੀ ਦੀ ਕੂਲਿੰਗ ਬਾਹਰ ਨੂੰ ਨਿਕਲਦੀ, ਵਧੀਆ ਚਿਪਕ ਜਾਂਦੇ ਨੇ। ਚੱਲ ਆ ਜਾ ਪੁੱਤਰ। ਅੱਜ ਠੰਡ, ਉਹ ਠੰਡਾ ਮੌਸਮ ਹੋ ਗਿਆ, ਠੰਡ ਤਾਂ ਨਹੀਂ ਹੋਈ, ਠੰਡਾ ਵੇਲਾ ਹੋ ਗਿਆ।
ਨਹੀਂ, ਮੈਂ ਉਹ ਬੰਨਾ ਸਾਰਾ ਕੱਢ ਆਇਆ, ਬਸ ਥੋੜ੍ਹਾ ਜਿਹਾ ਰਹਿ ਗਿਆ। ਉਹ ਹੁਣ ਬਾਹਰ ਗੰਦ ਕੱਢਣਾ ਹੈ ਤੇ ਵਿੱਚ ਗੇੜਾ ਮਾਰਨਾ। ਜੇ ਬੰਦੇ ਮਿਲ ਗਏ ਤਾਂ ਬੰਦੇ ਲਾ ਲਾਂਗਾ, ਨਹੀਂ ਤਾਂ ਫਿਰ ਆਪ ਹੀ ਹੌਲੀ ਹੌਲੀ ਲੱਗਾ ਰਹਾਂਗਾ। ਚਲੋ ਠੀਕ ਹੈ, ਬੱਚਿਆਂ ਨੂੰ ਸਕੂਲ ਛੱਡ ਕੇ ਫਿਰ ਮਿਲਦੇ ਹਾਂ ਜੀ। ਉਹ ਲੱਤਾਂ ਮਾਰਦਾ ਆ ਗੰਦਾ ਬੰਦਾ।
ਆਪਣਾ ਆਹ ਯਤਨ ਰੱਖੋ ਇੱਥੇ।
ਆਪਾਂ ਚੱਲ ਪਏ ਹਾਂ ਜੀ ਫਿਰ ਦੁਬਾਰ ਤੋਂ ਤਾਲ ਪੱਟਣ ਵਾਸਤੇ, ਤੇ ਹੁਣ ਫਿਰ ਦੁਬਾਰਾ ਕੰਮ ਸ਼ੁਰੂ ਕਰਨੇ ਆ। ਜਵਾਕਾਂ ਨੂੰ ਸਕੂਲ ਸਕਾਲ ਛੱਡ ਕੇ, ਨਾਸ਼ਤਾ ਕਰਕੇ, ਹੁਣ ਜਿੰਨਾ ਚਿਰ ਲੱਗਿਆ ਲਾਵਾਂਗੇ। ਮੌਸਮ ਵਧੀਆ ਠੰਡਾ ਹੈ। ਹਾਂਜੀ ਦੋਸਤੋ, ਅੱਜ ਆਪਣੀ ਵੀਡੀਓ ਦਾ ਦੂਸਰਾ ਦਿਨ। ਕੱਲ੍ਹ ਆਪਾਂ ਝੋਨੇ 'ਚੋਂ ਸਾਰਾ ਗੰਦ ਗੁੰਦ ਪੱਟਤਾ ਸੀ, ਮਾੜਾ ਮੋਟਾ ਰਹਿ ਗਿਆ ਜਿਹੜਾ ਅੱਜ ਪੱਟਾਂਗੇ। ਤੇ ਮੌਸਮ ਅੱਜ ਫਿਰ ਬਹੁਤ ਸੋਹਣਾ ਹੋ ਗਿਆ। ਆਪਾਂ ਫਿਰ ਅੱਜ ਚਾਹ ਦੇ ਕੱਪ ਨਾਲ ਤੜਕੇ ਤੜਕੇ ਉੱਠ ਕੇ ਵੀਡੀਓ ਸ਼ੂਟ ਕਰ ਰਹੇ ਹਾਂ। ਵੇਖੋ ਕੁਦਰਤ ਦੇ ਰੰਗ, ਪੰਛੀ ਵੇਖੋ ਕਿੰਨੇ ਸੋਹਣੇ ਆ ਰਹੇ, ਕੂੰਜਾਂ ਚੱਲੀਆਂ ਨੇ ਕੂੰਜਾਂ। ਆਪਾਂ ਛੱਤ ਤੇ ਆਏ ਹਾਂ ਅੱਜ, ਮੈਂ ਕਿਹਾ ਚਾਹ ਪੀਣੇ ਨਾਲੇ ਮੌਸਮ ਇੰਜੋਏ ਕਰਨੇ ਆ। ਵਾਹ ਜੀ ਵਾਹ, ਕਿਆ ਬਾਤ ਹੈ। ਬੱਦਲ ਬਹੁਤ ਜ਼ਿਆਦਾ ਚੜ੍ਹ ਆਇਆ ਫਿਰ ਅੱਜ, ਮੌਸਮ ਬੜਾ ਸੋਹਣਾ ਹੋ ਗਿਆ, ਬਹੁਤ ਸੋਹਣਾ। ਅੱਜ ਕੰਮ ਜ਼ਿਆਦਾਤਰ ਨਿਬੜ ਜਾਣਗੇ। ਮੌਸਮ ਵਧੀਆ ਹੋਵੇ ਤਾਂ ਬੰਦਾ ਵੀ ਖਿੜ ਜਾਂਦਾ ਹੈ, ਹਰੇਕ ਚੀਜ਼ ਖਿੜ ਜਾਂਦੀ, ਪਸ਼ੂ ਪੰਛੀ ਪੌਦੇ, ਤੇ ਬੰਦੇ ਦਾ ਵੀ ਮੂਡ ਵਧੀਆ ਹੋ ਜਾਂਦਾ। ਜਦੋਂ ਮੌਸਮ ਗਰਮੀ ਹੋਵੇ ਤਾਂ ਕੋਈ ਕੰਮ ਕਰਨ ਤੇ ਦਿਲ ਨਹੀਂ ਕਰਦਾ। ਮੈਂ ਵੀਡੀਓ ਵਿੱਚੋਂ ਬਣਾਉਣੀਆਂ ਘੱਟ ਕਰਤੀਆਂ ਸੀ ਇਸੇ ਵਾਸਤੇ ਵੀ ਮੌਸਮ ਬਹੁਤ ਗਰਮ ਸੀ ਤੇ ਕੁਛ ਕੰਮ ਕਾਰ ਦਾ ਜ਼ਿਆਦਾ ਲੋਡ ਹੋ ਗਿਆ, ਝੋਨਾ ਝੋਨਾ ਲਾਉਂਦੇ ਰਹੇ ਤੇ ਫਿਰ ਉਹ ਐਡਜਸਟਮੈਂਟ ਨਹੀਂ ਹੁੰਦੀ ਸੀ, ਕਿਉਂਕਿ ਆਪਾਂ ਘਰ ਦਾ ਵੀ ਕੰਮ ਜ਼ਰੂਰੀ ਕਰਨਾ ਹੁੰਦਾ ਨਾਲ, ਅਤੇ ਵੀਡੀਓ ਬਣਾਉਣ ਵਾਸਤੇ ਟਾਈਮ ਚਾਹੀਦਾ। ਕਈ ਵਾਰੀ ਟਾਈਮ ਨਹੀਂ ਹੁੰਦਾ, ਕੰਮ ਹੀ ਉਹੋ ਹੀ ਹੁੰਦਾ। ਸਾਹਮਣੇ ਟਰੈਕਟਰ ਚੱਲ ਰਿਹਾ, ਮਾਰੀ ਜਾਂਦੇ ਨੇ ਫੱਡਾਂ ਲੋਕੀ। ਸਾਡੇ ਇੱਥੇ ਬਹੁਤ ਲੇਟ ਝੋਨਾ, ਮੂੰਗੀਆਂ ਬੀਜੀਆਂ ਨੇ ਲੋਕਾਂ ਨੇ ਬਹੁਤ ਜ਼ਿਆਦਾ ਇੱਥੇ, ਇਸ ਵਾਸਤੇ ਝੋਨਾ ਬੜਾ ਲੇਟ। ਹੁਣ ਬੁਲਬੁਲ ਆ ਗਈ, ਬੁਲਬੁਲ। ਇੱਧਰ ਕਾਲੀ ਘਟਾ ਚੜ੍ਹੀ ਜਾਂਦੀ, ਹਨੇਰਾ ਹੀ ਪਾਈ ਜਾਂਦੀ, ਦਿਨ ਚੜ੍ਹਿਆ ਖੜ੍ਹਾ ਵੈਸੇ ਤਾਂ। ਅਤੇ ਆਪਣਾ ਝੋਨਾ ਬਾਬੇ ਦੀ ਦਇਆ ਨਾਲ ਵਧੀਆ ਖੜ੍ਹਾ। ਆਹ ਸਾਹਮਣੇ ਆਹ ਪਪੂਲਰ ਵਾਲਾ ਇਸ ਤਰ੍ਹਾਂ ਜਿਹੜਾ ਕਾਲਾ ਕਾਲਾ ਦਿਸ ਰਿਹਾ। ਬਾਕੀ ਇਹਦੇ ਵਿੱਚ ਵੱਡੇ ਬੂਟੇ ਹੈਗੇ ਨੇ ਥੋੜ੍ਹੇ ਥੋੜ੍ਹੇ। ਇਹ ਬਿਮਾਰੀ ਵੀ ਪੈ ਗਈ ਸੀ, ਬਾਕੀ ਹੁਣ ਕੰਟਰੋਲ ਹੀ ਹੈ। ਡੰਗਰਾਂ ਨੂੰ ਆਪਾਂ ਪੱਠੇ ਪਾ ਕੇ ਕੰਮ ਨਿਬੇੜਤਾ। ਮੈਂ ਕਿਹਾ ਬਾਰਿਸ਼ ਤੋਂ ਪਹਿਲਾਂ ਪਹਿਲਾਂ ਚੋ ਲੈਂਦੇ ਹਾਂ। ਆਪਾਂ ਵਰਦੀ ਪਾ ਲਈਏ ਫਿਰ ਅੱਜ ਕੰਮ ਵਾਲੀ, ਤੇ ਹੁਣ ਚੱਲੇ ਆ ਗੰਦ ਪੱਟਣ। ਤੇ ਥੋੜ੍ਹਾ ਜਿਹਾ ਰਹਿ ਗਿਆ ਕੱਢਣ ਵਾਲਾ ਤਾਲ ਝੋਨੇ ਚੋਂ, ਤੇ ਆਪ ਚੱਲਦੇ ਹਾਂ। ਚੰਗਾ, ਮੈਂ ਫਿਰ ਚੱਲਿਆ ਹੈਂ, ਤੇ ਸਾਫਾ ਦੇਈ। ਅੱਜ ਆਪਾਂ ਚੱਲਦੇ ਹਾਂ ਬਾਹਰ ਵਾਲੇ ਖੇਤ, ਬਾਰਡਰ ਵਾਲੇ ਬਾਰਡਰ ਵਾਲੇ ਖੇਤ ਰਹਿੰਦਾ ਸੀ ਥੋੜ੍ਹਾ ਜਿਹਾ ਗੰਦ। ਤੇ ਚੱਲ ਠੀਕ, ਮੈਂ ਚੱਲਣਾ ਫਿਰ, ਤੇ
ਆ ਗਿਆ ਚੰਗੂ ਲੈ ਗਈ ਇਹਨੇ।
ਦੋ ਢਾਈ ਘੰਟੇ ਲਾ ਕੇ ਆ ਜਾਂਦਾ ਹੈ, ਨਿਬੜ ਗਿਆ ਤਾਂ। ਚਲੋ ਜੀ, ਚੱਲਦੇ ਹਾਂ ਫਿਰ।